Prabhjot Dhanjal YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਤੋਂ ਇੱਕ ਤੁਹਾਡੇ ਵਾਸਤੇ ਨਿਊ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਸਾਰੇ ਸੂਟ ਰੱਖੜੀ ਤੇ ਸੇਲ ਆ। ਇਹਨਾਂ ਦਾ ਪ੍ਰਾਈਜ਼ ਹੈਗਾ 750। ਸਾਰੇ ਵਰਕ ਵਾਲੇ ਸੂਟ ਆ। ਇਹਨਾਂ ਦੀ ਸੇਲ ਹੈਗੀ ਸਿਰਫ ਰੱਖੜੀ ਤੱਕ, 9 ਤਰੀਕ ਤੱਕ, ਮੀਨਜ਼ ਕਿ ਅਗਲੇ ਸ਼ਨੀਵਾਰ ਤੱਕ। ਇਹ ਸਾਰੇ ਕਲਰ, ਲੈਂਥ ਇਹਨਾਂ ਦੀ ਜਿੰਨੀ ਮਰਜ਼ੀ ਰੱਖ ਸਕਦੇ ਹੋ। ਆਪਣੀ ਸ਼ਾਰਟ ਵੀਡੀਓ ਵੀ ਆਉਂਦੀਆਂ ਨੇ, ਲੌਂਗ ਵੀ ਆਉਂਦੀਆਂ, ਜਿੰਨੀਆਂ ਮਰਜ਼ੀ ਵੀਡੀਓ ਵੇਖ ਲਓ। ਇਹ ਬਹੁਤ ਸੋਹਣੇ ਸੂਟ ਆ ਜੀ। ਸੂਟ ਲੈਣ ਵਾਸਤੇ ਤੁਸੀਂ ਉੱਪਰ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲ ਰਿਹਾ ਹੁੰਦਾ, ਉੱਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp 'ਤੇ ਸੈਂਡ ਕਰ ਸਕਦੇ ਹੋ। ਤੇ ਆਪਾਂ ਤੁਹਾਡੇ ਵਾਸਤੇ ਹੋਰ ਵੀ ਬਹੁਤ ਬਹੁਤ ਪਿਆਰੇ ਪਿਆਰੇ ਸੋਹਣੇ ਸੋਹਣੇ ਸੂਟ ਲਿਆਉਂਦੇ ਰਹਾਂਗੇ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ। ਇਹ ਸਾਰੇ ਸੂਟ ਸਾਰੇ ਵਰਕ ਵਾਲੇ ਲੈ ਕੇ ਆਏ, ਜਰੀ ਵਰਕ ਦੇ ਨੇ ਜੀ ਇਹ। ਤੇ ਕੱਪੜਾ ਹੈਗਾ ਮਸਲੀਨ, ਦੁਪੱਟੇ ਦੇ ਵਿੱਚ ਚਾਰੇ ਸਾਈਡ ਵਰਕ ਕੀਤਾ ਹੋਇਆ ਹੈਗਾ। ਜਿਹੜਾ ਆਹ ਵਾਲਾ ਸੂਟ ਹੈ, ਇਹ ਵੀ ਮਸਲੀਨ ਦਾ ਸੂਟ ਹੈ ਜੀ। ਇਹਦੀ ਪੂਰੀ ਪਿਕ ਆਪਾਂ ਤੁਹਾਨੂੰ ਦੇ ਸਕਦੇ ਹੈਗੇ। ਤੁਸੀਂ ਇਸ ਦੇ ਲੈਣਾ ਹੋਵੇ ਤਾਂ ਸਕਰੀਨਸ਼ਾਟ ਭੇਜ ਕੇ ਮੈਨੂੰ ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਜ਼ ਹੈਗਾ 1150 ਰੁਪਇਆ। ਠੀਕ ਹੈ, ਇਹ ਵੀ ਮਸਲੀਨ ਦਾ। ਜਿਹੜੇ ਆਹ ਵਾਲੇ ਸੂਟ ਨੇ, ਇਹ ਥੋੜ੍ਹੇ ਜਿਹੇ ਕੋਸਟਲੀ ਨੇ। ਇਹਨਾਂ ਦਾ ਵੱਖਰਾ ਵੱਖਰਾ ਪ੍ਰਾਈਜ਼ ਹੈ। ਪਲੀਜ਼ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਇਹਨਾਂ ਦਾ ਦੁਪੱਟਾ, ਇਹਨਾਂ ਦਾ ਸਲਵਾਰ ਵੀ ਵਰਕ ਕੀਤੀ ਹੋਈ ਹੈ। ਆਪਣੀ ਸ਼ੋਪ ਦੇ ਪੀਸ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਇਹਨਾਂ ਦੇ ਵਿੱਚ ਦੋ ਡਿਜ਼ਾਈਨ ਆ, ਕਲਰ ਸੇਮ ਜਿਹੇ ਨੇ ਤੇ ਡਿਜ਼ਾਈਨ ਇਹਨਾਂ 'ਚ ਦੋ ਹੈ। ਇੱਕ ਆਹ ਵਾਲਾ ਡਿਜ਼ਾਈਨ ਹੈ, ਠੀਕ ਹੈ, ਇਹ ਪੈਨ ਵਿਚਾਲੇ ਆਊਗਾ ਜਿਹੜਾ ਪਿੰਕ ਕਲਰ ਦਾ ਫਲਾਵਰ ਹੈ। ਇੱਕ ਆਹ ਵਾਲਾ ਡਿਜ਼ਾਈਨ ਆ। ਇਹ ਦੋਨੇ ਡਿਜ਼ਾਈਨ ਨੇ ਇਹਨਾਂ ਦੇ ਵਿੱਚ ਹੈਗੇ ਆ। 7-8 ਸੂਟ ਹੈ, ਡਿਜ਼ਾਈਨ ਦੋ ਨੇ ਤੇ ਕਲਰ ਵੀ ਸੇਮ ਜਿਹੀ ਹੈ ਜੀ। ਇਹ ਵੀ ਸੇਮ ਹੈ ਕਲਰ। ਇੱਕ ਆਹ ਵਾਲਾ ਡਿਜ਼ਾਈਨ ਹੈ, ਤੁਸੀਂ ਪਹਿਲਾਂ ਵੀ ਦੇਖਿਆ। ਦੇਖੋ, ਸਾਰਾ ਦੁਪੱਟੇ ਤੇ ਵੀ ਜਿਵੇਂ ਛੋਟਾ ਜਿਹਾ ਫੁੱਲ ਹੈ ਨਾ, ਇੱਕ ਸਾਈਡ ਤੇ ਦਿਸ ਰਿਹਾ, ਇਹ ਸਾਰੇ ਦੁਪੱਟੇ ਤੇ ਵੀ ਤੇ ਇਹੀ ਫੁੱਲ ਸੇਮ ਮੂਰੀਆਂ ਦੇ ਉੱਤੇ ਦਿੱਤਾ ਹੋਇਆ ਜੀ। ਆਪਣੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਸ਼ਾਰਟ ਵੀਡੀਓ ਆਪਣੀਆਂ ਤਾਂ ਦੋ ਤਿੰਨ ਆਉਂਦੀਆਂ, 6, 7, 8, ਤੇ ਲੌਂਗ ਵੀਡੀਓ ਆਪਣੀ ਇੱਕੋ ਹੀ ਆਉਂਦੀ ਆ 10:30 ਵਜੇ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਜਿਹੜਾ ਕਮੈਂਟ ਕਰਿਆ ਕਰੂਗਾ, ਉਹਦਾ ਕਮੈਂਟ ਆਪਾਂ ਰੋਜ਼ ਰਿਪਲਾਈ ਦਿਆ ਕਰਾਂਗੇ ਕਮੈਂਟ ਦਾ। ਅੰਤ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.